ਵੱਡੀ ਖਬਰ ਕਿਸਾਨਾਂ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ, ਕਿਸਾਨ ਆਗੂ ਦਾ ਬਿਆਨ ਸਾਹਮਣੇ ਆ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਰਲ ਕੇ ਕਿਸਾਨਾਂ ਨਾਲ ਧੱਕਾ ਕਰ ਰਹੀ ਹੈ। ਨਾ ਉਹਨਾਂ ਨੂੰ ਦਿੱਲੀ ਜਾਣ ਦਿੱਤਾ ਜਾ ਰਿਹਾ ਹੈ, ਨਾ ਚੰਡੀਗੜ੍ਹ ਦਿੱਤਾ ਜਾਣ ਦਿੱਤਾ ਜਾ ਰਿਹਾ ਹੈ। ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਦਿੱਲੀ ਆਪਣੇ ਕੋਲੋਂ ਖੋਹ ਲਈ, ਕਹਿੰਦੇ ਰਾਜਧਾਨੀ ਦੇ ਵਿੱਚ ਨਹੀਂ ਵੜਨ ਦੇਣਾ। ਚੰਡੀਗੜ੍ਹ ਆਪਣੇ ਕੋਲੋਂ ਖੋਹ ਲਿਆ ਵੀ ਚੰਡੀਗੜ੍ਹ ਦੇ ਵਿੱਚ ਨਹੀਂ ਵੜਨ ਦੇਣਾ, ਤੇ ਜ਼ਮੀਨਾਂ ਆਪਣੀਆਂ ਖੋਹਣ ਦੀ ਤਿਆਰੀ ਆ। ਆਓ ਆਪਾਂ ਇਕੱਠੇ ਹੋ ਕੇ ਇਹ ਸੰਕਲਪ ਕਰੀਏ। ਅੱਜ ਆ ਸਾਰਾਗੜ੍ਹੀ ਬੈਠੇ ਆ ਗੁਰਦੁਆਰਾ ਸਾਹਿਬ ਸ਼ਹੀਦਾਂ ਦੀ ਧਰਤੀ ਤੇ ਫਿਰੋਜ਼ਪੁਰ, ਇਹ ਸੰਕਲਪ ਕਰੀਏ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਹਨਾਂ ਨੇ ਸਾਡੇ ਤੋਂ ਦਿੱਲੀ ਖੋਹੀ ਆ, ਚੰਡੀਗੜ੍ਹ ਖੋਹਿਆ, ਤੇ ਜਦੋਂ ਜਥੇਬੰਦੀਆਂ ਦਾ ਐਲਾਨ ਹੋਵੇ ਸਾਡੇ, ਭਾਵੇਂ ਐਸਕੇਐਮ ਆ, ਭਾਵੇਂ ਐਸਕੇਐਮ ਗੈਰ ਰਾਜਨੀਤਿਕ ਆ, ਭਾਵੇਂ ਕੇਐਮਐਮ ਦੇ, ਜਦੋਂ ਆਗੂਆਂ ਵੱਲੋਂ ਐਲਾਨ ਹੋ ਜੇ ਵੀ ਆਪਾਂ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ, ਉਦਣ ਤਗੜੇ ਹੋ ਕੇ ਵਹੀਰਾਂ ਘੱਤ ਕੇ ਆਪੋ ਆਪਣੇ ਇਲਾਕੇ ਨੂੰ ਸੰਗਠਿਤ ਕਰਕੇ ਇਹਨਾਂ ਦਾ ਵਿਰੋਧ ਕਰੀਏ। ਦਿੱਲੀ ਜਿਹੜੀ ਆ ਉਹ ਇੱਕ ਸੌ ਚਾਲੀ ਕਰੋੜ ਭਾਰਤੀਆਂ ਦੀ ਆ, ਚੰਡੀਗੜ੍ਹ ਜਿਹੜਾ ਵਾ ਉਹ ਹਰਿਆਣੇ ਦਾ, ਪੰਜਾਬ ਦਾ ਵਾ, ਤਕਰੀਬਨ ਪੰਜ ਕਰੋੜ ਲੋਕਾਂ ਦਾ ਚੰਡੀਗੜ੍ਹ ਆ। ਉੱਤੇ ਭਗਵੰਤ ਮਾਨ ਕਰਜ਼ਾ ਕਬਜ਼ਾ ਕਰਕੇ ਬਹਿ ਗਿਆ, ਦੂਜੇ ਬੰਨੇ ਅਮਿਤ ਸ਼ਾਹ ਤੇ ਮੋਦੀ ਕਬਜ਼ਾ ਕਰਕੇ ਬਹਿ ਗਿਆ ਵਾ। ਸੋ ਇਹ ਕਬਜ਼ੇਦਾਰੀ ਛਡਾਉਣੀ ਆ ਤੇ ਇੱਕ ਸੌ ਚਾਲੀ ਕਰੋੜ ਭਾਰਤੀਆਂ ਨੂੰ ਇਹਨਾਂ ਮਾਵਾਂ ਭੈਣਾਂ ਸਮੇਤ ਇਕੱਠੇ ਹੋਣਾ ਪਊਗਾ। ਆਹ ਜਿਹੜੀਆਂ ਮਾਵਾਂ ਭੈਣਾਂ ਵਾ, ਇਹ ਤੇਈ ਮਾਰਚ ਨੂੰ ਸ਼ਹੀਦਾਂ ਦੇ ਦਿਨ ਦੇ ਉੱਤੇ ਫਿਰੋਜ਼ਪੁਰ ਦੀ ਦਾਣਾ ਮੰਡੀ ਦੇ ਵਿੱਚ ਹਜ਼ਾਰਾਂ ਦੇ ਇਕੱਠ ਕਰਕੇ ਇਹ ਦੱਸਣਗੀਆਂ ਵੀ ਮਾਤਾ ਭਾਗ ਕੌਰ ਦੀਆਂ ਵਾਰਸਾਂ ਜਿਉਂਦੀਆਂ ਵਾ, ਮਾਤਾ ਗੁਜਰ ਕੌਰ ਦੀਆਂ ਵਾਰਸਾਂ ਜਿਉਂਦੀਆਂ ਵਾ, ਝਾਂਸੀ ਦੀ ਰਾਣੀ ਕਿਤੇ ਨਹੀਂ ਗਈ, ਇਹਨਾਂ ਦੇ ਰੂਪ 'ਚ ਵੀ ਇੱਥੇ ਹੀ ਆ। ਸੋ ਆਓ ਏਕੇ ਤੇ ਸੰਘਰਸ਼ ਦੇ ਬਲਬੂਤੇ ਉੱਤੇ ਆਪਾਂ ਆਪਣੇ ਸਮਾਜ ਨੂੰ ਬਚਾਉਣ ਵਾਸਤੇ ਅੱਗੇ ਆਈਏ। ਦਿੱਲੀ ਆਪਣੇ ਕੋਲੋਂ ਖੋਹ ਲਈ, ਕਹਿੰਦੇ ਰਾਜਧਾਨੀ ਦੇ ਵਿੱਚ ਨਹੀਂ ਵੜਨ ਦੇਣਾ। ਚੰਡੀਗੜ੍ਹ ਆਪਣੇ ਕੋਲੋਂ ਖੋਹ ਲਿਆ ਵੀ ਚੰਡੀਗੜ੍ਹ ਦੇ ਵਿੱਚ ਨਹੀਂ ਵੜਨ ਦੇਣਾ, ਤੇ ਜ਼ਮੀਨਾਂ ਆਪਣੀਆਂ ਖੋਹਣ ਦੀ ਤਿਆਰੀ ਆ। ਆਓ ਆਪਾਂ ਇਕੱਠੇ ਹੋ ਕੇ ਇਹ ਸੰਕਲਪ ਕਰੀਏ। ਅੱਜ ਆ ਸਾਰਾਗੜ੍ਹੀ ਬੈਠੇ ਆ ਗੁਰਦੁਆਰਾ ਸਾਹਿਬ ਸ਼ਹੀਦਾਂ ਦੀ ਧਰਤੀ ਤੇ ਫਿਰੋਜ਼ਪੁਰ, ਇਹ ਸੰਕਲਪ ਕਰੀਏ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਹਨਾਂ ਨੇ ਸਾਡੇ ਤੋਂ ਦਿੱਲੀ ਖੋਹੀ ਆ, ਚੰਡੀਗੜ੍ਹ ਖੋਹਿਆ, ਤੇ ਜਦੋਂ ਜਥੇਬੰਦੀਆਂ ਦਾ ਐਲਾਨ ਹੋਵੇ ਸਾਡੇ, ਭਾਵੇਂ ਐਸਕੇਐਮ ਆ, ਭਾਵੇਂ ਐਸਕੇਐਮ ਗੈਰ ਰਾਜਨੀਤਿਕ ਆ, ਭਾਵੇਂ ਕੇਐਮਐਮ ਦੇ, ਜਦੋਂ ਆਗੂਆਂ ਵੱਲੋਂ ਐਲਾਨ ਹੋ ਜੇ ਵੀ ਆਪਾਂ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ, ਉਦਣ ਤਗੜੇ ਹੋ ਕੇ ਵਹੀਰਾਂ ਘੱਤ ਕੇ ਆਪੋ ਆਪਣੇ ਇਲਾਕੇ ਨੂੰ ਸੰਗਠਿਤ ਕਰਕੇ ਇਹਨਾਂ ਦਾ ਵਿਰੋਧ ਕਰੀਏ। ਦਿੱਲੀ ਜਿਹੜੀ ਆ ਉਹ ਇੱਕ ਸੌ ਚਾਲੀ ਕਰੋੜ ਭਾਰਤੀਆਂ ਦੀ ਆ, ਚੰਡੀਗੜ੍ਹ ਜਿਹੜਾ ਵਾ ਉਹ ਹਰਿਆਣੇ ਦਾ, ਪੰਜਾਬ ਦਾ ਵਾ, ਤਕਰੀਬਨ ਪੰਜ ਕਰੋੜ ਲੋਕਾਂ ਦਾ ਚੰਡੀਗੜ੍ਹ ਆ। ਉੱਤੇ ਭਗਵੰਤ ਮਾਨ ਕਰਜ਼ਾ ਕਬਜ਼ਾ ਕਰਕੇ ਬਹਿ ਗਿਆ, ਦੂਜੇ ਬੰਨੇ ਅਮਿਤ ਸ਼ਾਹ ਤੇ ਮੋਦੀ ਕਬਜ਼ਾ ਕਰਕੇ ਬਹਿ ਗਿਆ ਵਾ। ਸੋ ਇਹ ਕਬਜ਼ੇਦਾਰੀ ਛਡਾਉਣੀ ਆ ਤੇ ਇੱਕ ਸੌ ਚਾਲੀ ਕਰੋੜ ਭਾਰਤੀਆਂ ਨੂੰ ਇਹਨਾਂ ਮਾਵਾਂ ਭੈਣਾਂ ਸਮੇਤ ਇਕੱਠੇ ਹੋਣਾ ਪਊਗਾ। ਆਹ ਜਿਹੜੀਆਂ ਮਾਵਾਂ ਭੈਣਾਂ ਵਾ, ਇਹ ਤੇਈ ਮਾਰਚ ਨੂੰ ਸ਼ਹੀਦਾਂ ਦੇ ਦਿਨ ਦੇ ਉੱਤੇ ਫਿਰੋਜ਼ਪੁਰ ਦੀ ਦਾਣਾ ਮੰਡੀ ਦੇ ਵਿੱਚ ਹਜ਼ਾਰਾਂ ਦੇ ਇਕੱਠ ਕਰਕੇ ਇਹ ਦੱਸਣਗੀਆਂ ਵੀ ਮਾਤਾ ਭਾਗ ਕੌਰ ਦੀਆਂ ਵਾਰਸਾਂ ਜਿਉਂਦੀਆਂ ਵਾ, ਮਾਤਾ ਗੁਜਰ ਕੌਰ ਦੀਆਂ ਵਾਰਸਾਂ ਜਿਉਂਦੀਆਂ ਵਾ, ਝਾਂਸੀ ਦੀ ਰਾਣੀ ਕਿਤੇ ਨਹੀਂ ਗਈ, ਇਹਨਾਂ ਦੇ ਰੂਪ 'ਚ ਵੀ ਇੱਥੇ ਹੀ ਆ। ਸੋ ਆਓ ਏਕੇ ਤੇ ਸੰਘਰਸ਼ ਦੇ ਬਲਬੂਤੇ ਉੱਤੇ ਆਪਾਂ ਆਪਣੇ ਸਮਾਜ ਨੂੰ ਬਚਾਉਣ ਵਾਸਤੇ ਅੱਗੇ ਆਈਏ।